ਬਾਈ ਲੇਬਰ ਨਹੀਂ ਦੇਖਦੀ ਸਾਰੀ ਚੱਲ ਗਈ ਇੱਥੋਂ।
ਨਹੀਂ ਲੇਬਰ 10 ਵਜੇ ਤੱਕ ਤੈਨੂੰ ਉਡੀਕਦੀ ਰਹਿਣੀ ਆ। ਚਲ ਗਏ ਸਾਰੇ ਕੰਮਾਂ ਕਾਰਾਂ ਤੇ।
ਚੱਲ ਤੂੰ ਆ ਜਾ ਬਾਥਰੂਮ 'ਚ ਫਰਸ਼ ਪਾਉਣਾ ਵਾ।
ਓਏ ਬਾਥਰੂਮ 'ਚ ਫਰਸ਼ ਪਾ ਭਾਵੇਂ ਜਿੱਥੇ ਮਰਜ਼ੀ ਪਾ ਰੁਪਈਆ ਲੱਗੂ 2000 ਦਿਨ ਦਾ।
ਉਹ ਮਾਰਕੀਟ ਦੇ ਵਿੱਚ ਤਾਂ 600 ਰੁਪਈਆ ਚੱਲਦਾ ਪਿਆ ਵਾ।
ਤੇ ਲੈ ਜਾ ਫੇ ਮਾਰਕੀਟ ਦੇ ਵਿੱਚੋਂ ਮੈਂ ਨਹੀਂ ਜਾਣਾ ਜਿਹੜਾ ਤੈਨੂੰ ਲੱਭਦਾ ਲੈ ਜਾ।
ਉਹ ਚੱਲ ਆ ਜਾ ਭਰਾਵਾ ਆ ਜਾ ਚੱਲੀਏ।
ਉਹ ਚੱਲ ਤੇ ਮੈਂ ਜਾਣਾ ਤੁਹਾਡੇ ਨਾਲ। ਦੋ ਟਾਈਮ ਰੋਟੀ ਤੇ ਚਾਹ ਨਹੀਂ ਜੇ ਮੈਂ ਪੀਣੀ ਉਹ ਤਿੰਨ ਟਾਈਮ ਮੈਨੂੰ ਚਾਹੀਦਾ ਦੁੱਧ।
ਚੱਲ ਯਾਰ ਆ ਜਾ ਗਾ ਆ ਜਾ ਚੱਲੀਏ ਆ ਜਾ।
ਤੇ 5 ਵਜੇ ਤੋਂ ਪਹਿਲਾਂ ਪਹਿਲਾਂ ਜਿੰਨਾ ਕੰਮ ਕਰਾਉਣਾ ਕਰਾ ਲਈ। 5 ਵਜੇ ਤੋਂ ਬਾਅਦ ਚ ਮੈਂ ਇੱਕ ਇੱਟ ਨਹੀਂ ਚੁੱਕਣੀ ਤੇ ਮੇਰੇ ਹੱਥ ਤੇ ਪੈਸੇ ਹੋਣੇ ਚਾਹੀਦੇ ਆ।
ये क्या है?
अच्छा हमको सिखा रिया है।
अब ये कौन है बे?
ਉਹ ਸੋਨੂ ਵੀਰ ਕੰਮ ਮਿਲ ਗਿਆ ਵਾ ਉਹ ਕਿੰਨੇ ਚ ਚੱਲਿਆ ਵਾ
2000 'ਚ
ओ भाई मारो मुझे मारो।
ਉਹ ਮੈਨੂੰ ਲੈ ਜਾ ਹਜ਼ਾਰ ਚ।
400
300 ਮਿਲਣਾ
ਚੱਲ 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 300 ਜੀ ਦੁੱਧ ਮੈਨੂੰ ਬੰਦ ਕੀਤਾ ਡਾਕਟਰ ਨੇ ਉਹ ਮੈਂ ਖਾਂਦਾ ਨਹੀਂ।
ਤੇ ਦੁੱਧ ਤੇ ਰੋਟੀ ਅੱਛਾ।
ਧੋਖੇਬਾਜ਼ ਚੈਲ ਸੁੱਚੇ ਨੂੰ ਫਸਾ ਗਿਆ। ਲਾਗ।